ਦਤਾਲ ਤੇ ਮਹਿਲ ਕਲਾਂ ਦੀ ਟੀਮ ਦੇ ਖਿਡਾਰੀ, ਮਹਿਲ ਕਲਾਂ ਵਾਲਾ ਉਹ ਦੇਖਦਾ ਮੈਂ ਬਚੀ ਪਹੁੰਚ ਚੁੱਕਿਆ ਨਿੱਕੋ ਵਰਗੇ। ਆਹ ਮਗਰ ਕੌਣ ਆ ਰਿਹਾ? ਬਾਜੇ ਖਾਨੇ ਵਾਲਾ ਸੰਦੀਪ। ਦਰਸ਼ਕ ਵੀਰੋ, ਖੇਡ ਮੈਦਾਨ ਦੇ ਵਿੱਚ ਲੈ ਵੀ ਸੰਦੀਪ, ਗੱਲਾਂ ਹੋਣਗੀਆਂ। ਨਿਊਜ਼ੀਲੈਂਡ ਦੀ ਧਰਤੀ ਗਿਆ ਤੇ 2 ਕੁ ਹਫ਼ਤੇ ਖੇਡ ਕੇ, 2 ਹਫ਼ਤੇ ਮੈਚ ਖੇਡ ਕੇ, ਇੱਕ ਹਫ਼ਤੇ ਬਾਅਦ ਉੱਥੇ ਮੈਚ ਹੁੰਦਾ, ਦੋ ਤਿੰਨ ਮੈਚ ਖੇਡ ਕੇ ਵਾਪਸ ਆ ਗਿਆ। ਕੁਝ ਇਦਾਂ ਦੇ ਵੀ ਫੱਕਰ ਹੁੰਦੇ ਨੇ, ਇੱਕ ਮਿੰਟ ਜੀ, ਇਦਾਂ ਦੇ ਵੀ ਕੋਈ ਨੌਜਵਾਨ ਹੁੰਦੇ ਨੇ, ਇਹ ਕਹਿੰਦਾ ਮੇਰਾ ਉੱਥੇ ਦਿਲ ਨਹੀਂ ਲੱਗਿਆ, ਬਾਕੀ ਦੇ ਟੂਰਨਾਮੈਂਟ ਸਾਰੇ ਛੱਡ ਕੇ ਇਹ ਪੰਜਾਬ ਆ ਗਿਆ। ਇਹ ਫੱਕਰਾਂ ਦੀ ਧਰਤੀ ਹੈ। ਲੈ ਵੀ ਵਸਦਾ ਰਹਿ ਨੌਜਵਾਨਾ। ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਗੱਲ ਹੋਈ ਹੈ ਇਸ ਨੌਜਵਾਨ ਦੀ। ਪਹਿਲਾ ਰਾਊਂਡ, ਦੂਸਰਾ ਰਾਊਂਡ ਜਿਹੜਾ ਹੈ, ਪਹਿਲੇ ਰਾਊਂਡ ਦੇ ਵਿੱਚ ਜਿਹੜੇ ਮੈਚ ਨੇ ਏ ਨੰਬਰ ਗਰਾਊਂਡ ਦੇ ਵਿੱਚ ਉਹ ਟੀਮਾਂ ਧਿਆਨ ਦੇਣ। ਵਿਸ਼ੇਸ਼ ਤੌਰ ਦੇ ਉੱਤੇ 1 ਨੰਬਰ ਗਰਾਊਂਡ ਦੇ ਵਿੱਚ ਸਿਹੋੜਾ ਤੇ ਦੁੱਗਾ, ਜੋਧਾਂ ਤੇ ਬੁਰਜ ਲਿੱਟਾਂ, ਮਹਿਲ ਕਲਾਂ ਤੇ ਜਿਹੜੀ ਉਹਦੇ ਵਿੱਚੋਂ ਜਿੱਤੂਗੀ ਉਹ ਚਾਂਗਲੀ ਨਾਲ ਖੇਡੇਗੀ। ਕਲਿਆਣ ਸੁੱਖਾ ਤੇ ਝਾੜੋਂ, ਭੂਲਣ ਤੇ ਬਰਵਾ।